ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar singh, ਤੁਹਾਨੂੰ ਖੇਤੀ ਬਾਰੇ ਮੈਂ ਜਾਣਕਾਰੀਆਂ ਦਿੰਦਾ ਰਹਿਣਾ। ਮੈਂ ਅਮਰੂਦਾਂ ਦੇ ਉੱਤੇ ਵੀ ਕਈ ਵਾਰੀ ਵੀਡੀਓ ਪਾਈ ਆ, ਕਈ ਤਰ੍ਹਾਂ ਦੀਆਂ ਜਾਣਕਾਰੀਆਂ ਦਿੱਤੀਆਂ ਨੇ। ਅੱਜ ਮੈਂ ਤੁਹਾਨੂੰ ਇੱਕ ਅਮਰੂਦਾਂ ਤੇ ਵੀ ਜਾਣਕਾਰੀ ਦੇਣੀ ਚਾਹੁੰਦਾ। ਮੈਂ ਅਮਰੂਦਾਂ ਤੇ ਤੁਹਾਨੂੰ ਕੀ ਜਾਣਕਾਰੀ ਦੇਣੀ ਚਾਹੁੰਦਾ? ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਣੀ ਚਾਹੁੰਦਾ ਵੀ ਕਿਹੜੀ ਆਪਾਂ ਵਰਾਇਟੀ ਲਾਈਏ, ਲਾਉਣ ਦਾ ਸਹੀ ਟਾਈਮ ਕਦੋਂ ਆਗਾ ਤੇ ਉਸ ਤੋਂ ਬਾਅਦ ਕਿੰਨੇ ਟਾਈਮ 'ਚ ਇਹ ਫਲ ਦੇਣ ਲੱਗ ਜਾਂਦੀ ਆ ਤੇ ਕਿਹੜੀ ਵਰਾਇਟੀ ਸਭ ਤੋਂ ਵਧੀਆ ਰਹਿੰਦੀ ਆ ਤੇ ਉਸ ਤੋਂ ਬਾਅਦ ਕਿੰਨਾ ਆਪਾਂ ਫਾਸਲਾ ਰੱਖ ਸਕਦੇ ਆ, ਕਿਸ ਤਰੀਕੇ ਨਾਲ ਲਾਉਣਾ। ਮੈਂ ਤੁਹਾਨੂੰ ਇਸ ਬਾਰੇ ਪੂਰੀ ਜਾਣਕਾਰੀ ਦੇ ਰਿਹਾ। ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇਵਾਂਗਾ ਵੀ ਇਸ ਨੂੰ ਕੀ ਖਾਦ ਖੁਰਾਕ ਦੇਣਾ। ਜੇਕਰ ਤੁਹਾਡੇ ਬੂਟੇ ਇਹ ਹੈਗੇ ਨੇ ਅਮਰੂਦਾਂ ਦੇ, ਉਹਨਾਂ ਦੇ ਉੱਤੇ ਅਮਰੂਦ ਕਾਣੇ ਹੋ ਜਾਂਦੇ ਨੇ, ਉਹ ਕਿਉਂ ਹੋ ਜਾਂਦੇ ਨੇ, ਉਹਦੇ ਲਈ ਆਪਾਂ ਕਿਹੜੀਆਂ-ਕਿਹੜੀਆਂ ਸਪਰੇਹਾਂ ਕਰੀਏ। ਮੈਂ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗਾ। ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਤੁਸੀਂ ਪੂਰੀ ਵੀਡੀਓ ਦੇਖਿਓ। ਜਿਹੜੇ ਅਮਰੂਦ ਦੇ ਨਾਲ ਰਿਲੇਟਡ ਨੇ ਜਾਂ ਜਿਹੜੇ ਵੀਰ ਲਾਉਣਾ ਚਾਹੁੰਦੇ ਨੇ, ਅੱਗੇ ਬਾਗਬਾਨੀ ਚ ਆਉਣਾ ਚਾਹੁੰਦੇ ਨੇ, ਤਾਂ ਉਹ ਜਰੂਰ ਪੂਰੀ ਵੀਡੀਓ ਦੇਖਿਓ। ਤੇ ਮੈਂ ਅੱਗੇ ਤੁਹਾਨੂੰ ਦੱਸਣ ਲੱਗਿਆ। ਦੇਖੋ ਜੀ, ਸਭ ਤੋਂ ਪਹਿਲਾਂ ਕੀ ਕਰ ਲੈਣਾ, ਮੰਨ ਕੇ ਚੱਲੋ ਆਪਾਂ ਨੇ ਸਭ ਤੋਂ ਪਹਿਲਾਂ ਫੈਸਲਾ ਇਹ ਕਰਨਾ ਵੀ ਵਰਾਇਟੀ ਕਿਹੜੀ ਲਾਈਏ। ਜੇ ਆਪਾਂ ਦੇਖਿਆ ਜਾਵੇ ਤਾਂ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਵਰਾਇਟੀਆਂ ਨੇ, ਪੰਜਾਬ ਦੇ ਵਿੱਚ ਬਹੁਤ ਵਰਾਇਟੀਆਂ ਨੇ, ਪੰਜਾਬ ਯੂਨੀਵਰਸਿਟੀ ਦੀਆਂ ਨੇ, ਹਰਿਆਣਾ ਯੂਨੀਵਰਸਿਟੀ ਦੀਆਂ ਨੇ, ਕਿਉਂਕਿ ਪੰਜਾਬ ਹਰਿਆਣਾ ਤਾਂ ਨੇੜੇ ਨੇੜੇ ਆ, ਦੋਨੇ ਹਰਿਆਣਾ ਜਾਂ ਪੰਜਾਬ ਯੂਨੀਵਰਸਿਟੀ ਦੀਆਂ ਜ਼ਿਆਦੇ ਆਪਣੇ ਚੀਜ਼ਾਂ ਚੱਲਦੀਆਂ ਨੇ। ਪਰ ਜੇ ਦੇਖਿਆ ਜਾਵੇ, ਮੈਂ ਤੁਹਾਨੂੰ ਜਿਹੜੀ ਮੈਂ ਆਪਣੇ ਤਜਰਬੇ ਤੇ ਗੱਲ ਕਹਿਣਾ, ਮੈਂ ਕਿਸੇ ਯੂਨੀਵਰਸਿਟੀ ਨਾਲ ਜਾਂ ਕਿਸੇ ਦੀ ਮਸ਼ਹੂਰੀ ਨਹੀਂ ਕਰਦਾ ਜਾਂ ਉਹ ਨਹੀਂ ਕਰਦਾ। ਇੱਕ ਹਿਸਾਰ ਸਪੈਦਾ ਵਰਾਇਟੀ ਆ, ਜਿਹੜੀ ਹਿਸਾਰ ਸਪੈਦਾ ਵਰਾਇਟੀ ਆ, ਇਹ ਹੈਗੀ ਵਰਾਇਟੀ ਕਈ ਸਾਲਾਂ ਦੀ ਕੱਢੀ ਹੋਈ ਆ, ਪੁਰਾਣੀ ਵਰਾਇਟੀ ਆ, ਕੋਈ ਨਵੀਂ ਨਹੀਂ। ਵਿੱਚ ਵਿੱਚ ਵੀਰਾਂ ਨੂੰ ਇਹ ਵੀ ਹੁੰਦਾ ਵੀ ਨਵੀਂ ਵਰਾਇਟੀ ਨਿਕਲੀ ਆ ਵੀਰੇ। ਇਹ ਹਿਸਾਰ ਸਪੈਦਾ ਵਰਾਇਟੀ ਆ ਜਿਹੜੀ, ਇਹ ਬਹੁਤ ਵਧੀਆ ਵਰਾਇਟੀ ਆ। ਇਹਦੇ ਦੂਸਰਿਆਂ ਦੇ ਨਾਲੋਂ ਬਹੁਤ ਘੱਟ ਕਾਣੇ ਹੁੰਦੇ ਨੇ ਤੇ ਮਿੱਠਾ ਵੀ ਬਹੁਤ ਹੁੰਦਾ ਤੇ ਬੂਟਾ ਵੀ ਵਧੀਆ ਗਰੋਥ ਕਰਦਾ। ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਸੀ ਵੀ ਆਪਾਂ ਬੂਟੇ ਕਿਵੇਂ ਤਿਆਰ ਕਰੀਏ, ਉਹ ਵੀ ਮੇਰੀ ਵੀਡੀਓ ਪਾਈ ਹੋਈ ਆ, ਹਿਸਾਰ ਸਪੈਦੇ ਦੇ ਬੂਟੇ ਕਿਵੇਂ ਤਿਆਰ ਕਰੀਏ, ਤੇ ਉਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਤਿਆਰ ਕੀਤੇ ਜਾਂਦੇ ਨੇ। ਉਹ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਪਹਿਲਾਂ L40 ਦਾ ਬੀਜ ਬੀਜਿਆ ਜਾਂਦਾ, ਬੀਜ ਬੀਜਣ ਤੋਂ ਬਾਅਦ ਜਦੋਂ 3 ਫੁੱਟ ਦਾ ਬੂਟਾ ਹੋ ਜਾਂਦਾ ਤਾਂ ਫਰਵਰੀ, ਇਹ ਮੰਨ ਕੇ ਚੱਲੋ ਤੁਸੀਂ ਫਰਵਰੀ ਦੇ ਹਫ਼ਤੇ ਉਸ ਦੀ ਗ੍ਰਾਫਟਿੰਗ ਕਰਕੇ ਤੇ ਉਸ ਤੋਂ ਬਾਅਦ ਉਹ ਮੰਨ ਕੇ ਚੱਲੋ 2 ਸਾਲ ਦਾ ਪ੍ਰੋਸੈਸ ਆ, ਬੂਟਾ ਤਿਆਰ ਹੋ ਜਾਂਦਾ। ਤਿਆਰ ਹੋਣ ਤੋਂ ਬਾਅਦ ਫਿਰ ਖੇਤ ਦੇ ਵਿੱਚ ਲਾਇਆ ਜਾਂਦਾ।
ਇਸ ਤਰ੍ਹਾਂ ਜਿਹੜਾ ਹਿਸਾਰ ਸਫੈਦਾ ਵਰਾਇਟੀ ਆ, ਉਹ ਕਈ ਵੀਰਾਂ ਨੂੰ ਪਤਾ ਹੈਗਾ, ਜਿਹੜੇ ਉਹਦੇ ਅਮਰੂਦ ਨੇ ਉਹ ਦੂਸਰਿਆਂ ਨਾਲੋਂ ਪਹਿਲਾਂ ਵਿਕਦੇ ਨੇ, ਤਾਂ ਕਿ ਵਧੀਆ ਕੁਆਲਿਟੀ ਹੁੰਦੀ ਆ, ਲੋਕ ਖਾਂਦੇ ਹੀ ਉਸ ਨੂੰ ਨੇ। ਜਿਵੇਂ ਕਈ ਜਗ੍ਹਾ ਤੇ ਟੋਕਰਿਆਂ ਦੇ ਵਿੱਚ ਧਰ ਕੇ ਵੇਚਦੇ ਨੇ ਜਾਂ ਲੋਕ ਭੂਨਾ ਸਾਈਡ ਤੋਂ ਅਮਰੂਦ ਖਾਣ ਲਈ ਲੈ ਕੇ ਆਉਂਦੇ ਨੇ। ਉਹ ਕਿਉਂ ਲੈ ਕੇ ਆਉਂਦੇ ਨੇ? ਕਿਉਂਕਿ ਉਹ ਹਿਸਾਰ ਸਫੈਦਾ ਬਹੁਤ ਟੌਪ ਦੀ ਵਰਾਇਟੀ ਹੈ ਤੇ ਸਾਨੂੰ ਇਹ ਵਧੀਆ ਲੱਗੀ ਹੈਗੀ, ਹੈਗੀ ਵੀ ਵਧੀਆ। ਅਸੀਂ ਨੇ ਹੋਰ ਵੀ ਵਰਾਇਟੀਆਂ ਦਾ ਕਈ ਦਾ ਟਰਾਇਲ ਕਰਿਆ, ਪਰ ਸਾਨੂੰ ਇਹ ਸਭ ਤੋਂ ਵਧੀਆ ਲੱਗੀ ਆ। ਹੁਣ ਗੱਲ ਕਰੀਏ ਲਾਉਣ ਦੀ, ਕਿਵੇਂ ਲਾਈਏ। ਦੇਖੋ ਜੀ, ਲਾਉਣ ਦੇ ਕਈ ਤਰੀਕੇ ਨੇ। ਪਹਿਲਾ ਤਰੀਕਾ ਤਾਂ ਮੈਂ ਤੁਹਾਨੂੰ ਉਹ ਦੱਸਦਾ ਜਿੱਥੇ ਤੁਹਾਡੀ ਜ਼ਮੀਨ ਵੀ ਵੇਸਟੇਜ ਨਾ ਹੋਵੇ। ਦੇਖੋ ਜੀ, ਪਹਿਲਾ ਤਰੀਕਾ ਇਹ ਹੈਗਾ, ਜਿਵੇਂ ਆਪਣੇ ਖਾਲ ਹੁੰਦੇ ਨੇ, ਆਪਣੇ ਖਾਣ ਲਈ ਆਪਾਂ ਨੇ ਲਾਉਣੇ ਨੇ, ਖਾਣ ਤੋਂ ਵੀ ਜ਼ਿਆਦਾ ਹੋ ਜਾਣਗੇ। ਜੇਕਰ ਆਪਣੇ ਲਵੇ 1 ਏਕੜ ਦਾ ਖਾਲ ਹੈਗਾ, ਹਰ ਇੱਕ ਬੰਦੇ ਲਵੇ ਹੁੰਦਾ, ਦੇਖੋ ਜੀ ਇਹ ਖਾਲ ਹੈਗਾ। ਇਸ ਦੀ ਗੱਲ ਕਰੀਏ ਤਾਂ ਆਪਾਂ ਇਸ ਦੇ ਵਿੱਚ ਲਗਭਗ 6 ਮਹੀਨੇ ਜਦੋਂ ਆਪਾਂ ਝੋਨਾ ਲਾ ਦਿੰਦੇ ਹਾਂ, ਲਗਭਗ 4-5 ਮਹੀਨੇ ਪਾਣੀ ਚੱਲਦਾ ਹੀ ਰਹਿੰਦਾ। ਆਪਾਂ ਨੇ ਟਰਾਇਲ ਕੀਤਾ ਇਸ ਤੇ ਵੀ, ਇਹ ਬਹੁਤ ਕਾਮਯਾਬ ਆ। ਦੇਖੋ ਤੁਸੀਂ ਕਿੰਨੇ ਫਲ ਲੱਗੇ ਹੋਏ ਨੇ। ਤੇ ਆਪਾਂ ਇਸ ਤੇ ਵੀ ਲਾ ਸਕਦੇ ਹਾਂ। ਆਪਾਂ ਨੇ ਦੇਖੋ ਇਹ ਲਾਇਆਗਾ 7 ਫੁੱਟ ਤੇ ਲਾਇਆ ਹੋਇਆ, ਬੂਟੇ ਤੋਂ ਬੂਟਾ 7 ਫੁੱਟ ਆ। ਤਾਂ ਗੱਲ ਕਰੀਏ ਤਾਂ 1 ਏਕੜ ਦੇ ਵਿੱਚ ਲਗਭਗ 1 ਏਕੜ ਦੀ ਲੰਬਾਈ ਤੇ ਤੁਹਾਡੇ 30-35 ਬੂਟੇ ਲੱਗ ਜਾਣਗੇ। ਉਹ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕਿੰਨੇ ਲੱਗਦੇ ਨੇ। ਜਿਵੇਂ ਤੁਸੀਂ ਮੰਨ ਕੇ ਚੱਲੋ ਵੀ 200 ਫੁੱਟ ਲੰਬਾਈ ਆ, ਜੇ ਆਪਾਂ 30 ਬੂਟੇ ਲੱਗ ਜਾਂਦੇ ਨੇ ਲਗਭਗ। ਇਸ ਤਰ੍ਹਾਂ ਜੇ ਤੁਸੀਂ 6 ਫੁੱਟ ਤੇ ਲਾ ਦਿੰਦੇ ਹੋ, 6 ਫੁੱਟ ਤੇ ਵੀ ਚੱਲ ਜਾਂਦਾ, ਪਰ ਇਸ ਦੀ ਕਟਿੰਗ ਕਰਨੀ ਬਹੁਤ ਜ਼ਰੂਰੀ ਹੈ। ਤੇ ਗੱਲ ਕਰੀਏ ਤਾਂ ਇਸ ਨੂੰ ਕੋਈ ਬਾਹਲਾ ਫਰਕ ਨਹੀਂ ਪੈਂਦਾ। ਆਪਦੇ ਖਾਣ ਲਈ ਤਾਂ ਜੇ ਤੁਸੀਂ ਪੰਜ ਬੂਟੇ ਵੀ ਲਾ ਲਓ ਤਾਂ ਵੀ ਨਹੀਂ ਤੁਹਾਡੇ ਅਮਰੂਦ ਮੁੱਕਦੇ। ਉਸ ਤੋਂ ਬਾਅਦ ਇਹਦੀ ਕੀ ਕੇਅਰ ਕਰਨੀ ਹੈ, ਕੀ ਕਰਨੀ ਹੈ, ਉਹ ਵੀ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਜੇ ਤੁਸੀਂ ਕਮਰਸ਼ੀਅਲ ਤੌਰ ਤੇ ਲਾਉਣਾ, ਮੰਨ ਲਓ ਵੀ ਪ੍ਰੋਫਿਟ ਲਈ ਵੇਚਣ ਲਈ ਲਾਉਣਾ, ਤਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਲਾਇਆ ਜਾ ਸਕਦਾ। ਦੇਖੋ ਜੀ, ਇਸ ਨੂੰ ਲਾ ਤਾਂ ਆਪਾਂ ਕਿਸੇ ਵੀ ਤਰੀਕੇ ਨਾਲ ਸਕਦੇ ਹਾਂ, ਪਰ ਸੈੱਟ ਕਿਵੇਂ ਰਹੇ, ਮੈਂ ਤੁਹਾਨੂੰ ਉਸ ਬਾਰੇ ਜਾਣਕਾਰੀ ਦਿੰਨਾ। ਦੇਖੋ ਜੀ, ਤੁਸੀਂ ਇਹਨੂੰ 8 ਬਾਈ 16 ਤੇ ਲਾ ਸਕਦੇ ਹੋ, ਉਹ ਵੀ ਬਹੁਤ ਵਧੀਆ ਹੈਗਾ। ਤੇ ਇਸ ਨੂੰ ਤੁਸੀਂ 8 ਬਾਈ 14 ਤੇ ਵੀ ਲਾ ਸਕਦੇ ਹੋ। ਆਪਣਾ ਜਿਹੜਾ ਇਹ 8 ਬਾਈ 14 ਤੇ ਲੱਗਿਆ ਹੋਇਆ, ਦੇਖੋ ਜੀ, ਇਹਦੇ ਵਿੱਚ ਕੀ ਹੈ, ਥੋੜੀ ਆਪਾਂ ਮਿਹਨਤ ਕਰਦੇ ਆ ਤਾਂ ਸਬਜ਼ੀਆਂ ਦੀ ਖੇਤੀ ਕਰਨੀ ਪੈਂਦੀ ਹੈ। ਸਬਜ਼ੀਆਂ ਦੀ ਖੇਤੀ ਕਰਕੇ ਆਪਾਂ ਲਗਭਗ ਮਤਲਬ ਜਿੰਨੀ ਆਪਣੀ ਕਿੱਲੇ ਦੀ ਇਨਕਮ ਹੁੰਦੀ, ਉਹ ਸਬਜ਼ੀਆਂ ਤੋਂ ਹੀ ਲੈ ਲੈਂਦੇ ਆ। ਅਮਰੂਦ ਵੀ ਪਹਿਲੇ ਸਾਲ ਹੀ ਟੁੱਟਣ ਲੱਗ ਜਾਣਾ ਥੋੜਾ ਬਹੁਤਾ, ਪਰ ਜ਼ਿਆਦਾ ਨਹੀਂ, ਉਹ ਬੂਟੇ ਦੇ ਹਿਸਾਬ ਨਾਲ ਆ। ਜਿਵੇਂ ਤੁਸੀਂ ਮੰਨੋ ਵੀ ਦੂਜੇ ਸਾਲ ਹੋਰ ਵੱਧ ਜੂ, ਅਸਲ ਬੂਟਾ ਤੀਜੇ ਸਾਲ ਜਾ ਕੇ ਬਣਦਾ। ਦੇਖੋ ਜੀ, ਇਸ ਦੇ ਵਿੱਚ ਆਪਾਂ ਨੇ ਤਰਬੂਜ ਲਾਇਆ ਜੀ। ਦੇਖੋ ਜੀ, ਤਰਬੂਜ ਲੱਗਿਆ ਵੀ ਹੋਇਆ ਜੀ ਕਾਫੀ। ਦੇਖੋ ਜੀ, ਇਹ ਥੋੜਾ ਲੇਟ ਲਾਇਆ। ਪਹਿਲਾਂ ਇਸ ਦੇ ਵਿੱਚ ਆਪਾਂ ਆਲੂ ਬੀਜਿਆ ਸੀਗਾ ਜੀ।
ਜਿਵੇਂ ਹੁਣ ਵਿੱਚ ਵਿੱਚ ਵੀਰ ਕਹਿਣਗੇ ਵੀ ਆਪਾਂ ਇਸ ਦੇ ਵਿੱਚ ਕੱਦੂ ਬੀਜ ਸਕਦੇ ਹਾਂ। ਜੇਕਰ ਆਪਾਂ ਕੱਦੂ ਦੀ ਫਸਲ ਇਸ ਦੇ ਵਿੱਚ ਲਾਉਂਦੇ ਆ ਤਾਂ ਬੂਟਿਆਂ ਦੇ ਉੱਤੇ ਚੜ ਜਾਂਦੀ ਆ, ਜਾਂ ਫਿਰ ਕੱਦੂ ਦੀ ਨਹੀਂ ਆਪਾਂ ਲਾ ਸਕਦੇ, ਤੋਰੀ ਦੀ ਵੀ ਨਹੀਂ ਆਪਾਂ ਲਾ ਸਕਦੇ। ਜਿਵੇਂ ਇਹ ਛੋਟੀਆਂ ਬੇਲਾਂ ਨੇ, ਇਹਨਾਂ ਦਾ ਕੋਈ ਚੱਕਰ ਨਹੀਂ ਹੈਗਾ, ਇਹ ਸੈੱਟ ਨੇਗੀਆਂ। ਮੈਂ ਤੁਹਾਨੂੰ ਇਹੀ ਸਿਫਾਰਸ਼ ਕਰੂੰਗਾ, ਦੇਖੋ ਜੀ, ਵੀ ਤੁਸੀਂ ਤਰਬੂਜ ਲਾ ਸਕਦੇ ਹੋ, ਤੁਸੀਂ ਆਲੂ ਲਾ ਸਕਦੇ ਹੋ, ਹਲਦੀ ਵੀ ਲਾ ਸਕਦੇ ਹੋ, ਕਾਫੀ ਚੀਜ਼ਾਂ ਨੇ, ਬਹੁਤ ਚੀਜ਼ਾਂ ਨੇ। ਦੇਖੋ ਜੀ, ਇਹ ਆਪਣੀਆਂ ਗਾਜਰਾਂ ਲਾਈਆਂ ਹੋਈਆਂ ਨੇ। ਜੇ ਅੱਜ ਆਪਾਂ ਤਰੀਕ ਦੀ ਗੱਲ ਕਰੀਏ ਤਾਂ 6 ਮਈ ਹੋ ਚੁੱਕੀ ਹੈ। ਤੇ ਦੇਖੋ ਜੀ, ਇਸ ਤਰ੍ਹਾਂ ਇਸ ਨੂੰ ਤੁਸੀਂ ਲਾਉਣਾ ਕਿਵੇਂ ਆ, ਲਾਉਣ ਦਾ ਕੀ ਟਾਈਮ ਆ, ਉਹ ਵੀ ਮੈਂ ਤੁਹਾਨੂੰ ਦੱਸਣ ਲੱਗਿਆ। ਇਸ ਨੂੰ ਤੁਸੀਂ ਨੇ, ਜੇਕਰ ਤੁਸੀਂ ਨੇ 14 ਬਾਈ 8 ਤੇ ਲਾਉਣਾ ਤਾਂ ਤੁਸੀਂ ਨੇ ਕੀ ਕਰਨਾ, 14 ਫੁੱਟ ਦੇ ਫਾਸਲੇ ਤੇ ਵੱਟਾਂ ਵਾਲੇ ਜਿੰਦਰੇ ਨਾਲ, ਤਵੀ ਵਾਲੇ ਜਿੰਦਰੇ ਨਾਲ ਤੁਸੀਂ ਨੇ ਵੱਟ ਬਣਾ ਲੈਣੀ ਹੈ ਬਿਲਕੁਲ ਸਿੱਧੀ, ਬਿਲਕੁਲ ਸਿੱਧੀ ਵੱਟ ਬਣਾ ਲੈਣੀ ਆ। ਵੱਟ ਬਣਾਉਣ ਤੋਂ ਉਪਰੰਤ ਤੁਸੀਂ ਨੇ ਕੀ ਕਰਨਾ, ਉਸ ਵੱਟ ਨੂੰ ਚੰਗੀ ਤਰ੍ਹਾਂ ਸਾਫ਼ ਬੈੱਡ ਦਾ ਰੂਪ ਦੇ ਲੈਣਾ, ਉੱਤੋਂ ਜਾਣੀ ਜਿਵੇਂ ਆਪਾਂ ਕਹਿ ਦਈਏ ਵੀ ਤਿਰਛੀ ਹੁੰਦੀ ਆ, ਉਸ ਨੂੰ ਢਾਲ ਲੈਣਾ। ਢਾਲਣ ਤੋਂ ਬਾਅਦ ਕੀ ਕਰਨਾ ਤੁਸੀਂ ਨੇ, ਇੱਕ ਮਲਚਿੰਗ ਸ਼ੀਟ ਆਉਂਦੀ ਆ, ਦੇਖੋ ਜੀ, ਜਿਹੜੀ ਆ ਤਰਬੂਜ ਤੇ ਵਿਛਾਈ ਹੋਈ ਆ, ਤੁਸੀਂ ਮਲਚਿੰਗ ਸ਼ੀਟ ਵਿਛਾ ਦੇਣੀ ਆ। ਉਸ ਦੇ ਵਿੱਚ ਖਾਦ ਖੁਰਾਕ ਦੇਖੋ ਕੀ ਆ, ਕੋਈ ਬਾਹਲਾ ਪਾਉਣ ਦੀ ਲੋੜ ਨਹੀਂ। ਤੁਸੀਂ ਪੂਰੀ ਜ਼ਮੀਨ ਦੇ ਵਿੱਚ ਹੀ 1 ਏਕੜ ਦੇ ਵਿੱਚ ਇੱਕ ਥੈਲਾ DAP ਦਾ ਪਾ ਦਿਓ। ਜੇਕਰ ਹੋ ਸਕੇ, ਮੈਂ ਤੁਹਾਨੂੰ ਇਹ ਚਾਹੁੰਦਾ ਵੀ ਵਰਮੀ ਕੰਪੋਸਟ ਪਾਓ ਤੁਸੀਂ, ਸਭ ਤੋਂ ਵਧੀਆ ਵਰਮੀ ਕੰਪੋਸਟ ਆ, ਜਾਂ ਗਲੀ ਸੜੀ ਤੁਸੀਂ ਰੂੜੀ ਦੀ ਖਾਦ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਇਹਦਾ ਟਾਈਮ ਹੁੰਦਾ ਜਿਹੜਾ, ਤੁਸੀਂ ਮੰਨ ਕੇ ਚੱਲੋ ਸਾਰੇ ਸਿਆਣੇ ਹੋ, ਜਦੋਂ ਬਾਰਸਾਂ ਦਾ ਟਾਈਮ ਹੁੰਦਾ, ਸਾਉਣ ਦਾ ਮਹੀਨਾ ਹੁੰਦਾ, ਯਾਨੀ ਤੁਸੀਂ ਮੰਨ ਕੇ ਚੱਲੋ ਵੀ ਜੁਲਾਈ ਜੀ ਦੇ ਲਗਭਗ, ਜੁਲਾਈ ਦੇ ਜਦੋਂ ਬਾਰਸਾਂ ਹੋਣ ਲੱਗ ਜਾਣ, ਪੂਰੀਆਂ ਬਾਰਸਾਂ ਹੋਣ ਲੱਗ ਜਾਣ, ਮੌਸਮ ਠੀਕ ਹੋ ਜੇ, ਤਾਂ ਉਸ ਟਾਈਮ ਤੇ ਤੁਸੀਂ ਅਮਰੂਦਾਂ ਦੇ ਬੂਟਿਆਂ ਨੂੰ ਆਪਣੇ ਖੇਤਾਂ ਦੇ ਵਿੱਚ ਲਾ ਸਕਦੇ ਹੋ, ਜਾਂ ਤੁਸੀਂ ਮੰਨ ਲਓ ਵੀ ਚੜ੍ਹਦੀ ਫਰਵਰੀ ਵੀ ਲਾ ਸਕਦੇ ਹੋ। ਦੋ ਟਾਈਮ ਵਧੀਆ ਟਾਈਮ ਨੇਗੇ। ਉਸ ਤੋਂ ਬਾਅਦ ਕੀ ਕਰਨਾ ਤੁਸੀਂ ਨੇ, 8-8 ਫੁੱਟ ਤੇ ਥੋੜੇ ਥੋੜੇ ਸੁਰਾਖ ਕਰਕੇ ਨਿਸ਼ਾਨੀ ਲਾ ਕੇ ਲਿਫਾਫੇ, ਜਿੰਨੀ ਵੱਡੇ ਲਿਫਾਫੇ ਦੇ ਵਿੱਚ ਇਹ ਬੂਟਾ ਹੁੰਦਾ, ਉਨਾ ਕੁ ਸੁਰਾਖ ਕਰਕੇ ਉਸ ਨੂੰ ਤੁਸੀਂ ਸੁਰਾਖ ਕਰਕੇ ਉਹਦੇ ਵਿੱਚ ਤੁਸੀਂ ਬੂਟਾ ਲਾ ਸਕਦੇ ਹੋ। ਜਿਵੇਂ ਐਵੇਂ ਹੱਥ ਨਾਲ ਸੁਰਾਖ ਕਰ ਲਓ ਤੇ ਸੁਰਾਖ ਕਰਕੇ ਇਹਦੇ ਵਿੱਚ ਬੂਟਾ ਲਾ ਸਕਦੇ ਹੋ। ਬੂਟੇ ਨੂੰ ਤੁਸੀਂ ਨੇ ਮਿੱਟੀ ਦੇ ਵਿੱਚ ਓਨਾ ਹੀ ਦੱਬਣਾ ਜਿੰਨਾ ਇਹ ਪਹਿਲਾਂ ਲਿਫਾਫੇ ਦੇ ਵਿੱਚ ਸੀਗਾ।
ਉਸ ਤੋਂ ਬਾਅਦ ਤੁਸੀਂ ਨੇ ਥੋੜਾ ਟਾਈਮ ਪਾਣੀ ਦਾ ਖਿਆਲ ਰੱਖਣਾ, ਟਾਈਮ ਨਾਲ ਪਾਣੀ ਦਿੰਦੇ ਰਹਿਣਾ। ਜੇ ਗੱਲ ਕਰੀਏ ਤਾਂ ਉਸ ਦੇ ਵਿੱਚ ਆਪਾਂ ਫਸਲ ਦੀ, ਤਾਂ ਉਸ ਦੇ ਵਿੱਚ ਤੁਸੀਂ ਫਸਲ ਖੀਰਾ ਲਾ ਸਕਦੇ ਹੋ, ਜਿਵੇਂ ਤੁਸੀਂ ਮੰਨ ਕੇ ਚੱਲੋ ਮਿਰਚਾਂ ਵੀ ਲਾ ਸਕਦੇ ਹੋ, ਬੈਂਗਣ ਵੀ ਲਾ ਸਕਦੇ ਹੋ। ਜਿਵੇਂ ਹੁਣ ਤੁਸੀਂ ਦੇਖੋ, ਆਪਾਂ ਨੇ ਪਹਿਲਾਂ ਇਹ ਲਾਏ ਹੋਏ ਨੇ ਆਪਣੇ ਤਰਬੂਜ ਲਾਏ ਹੋਏ ਨੇ, ਉਸ ਤੋਂ ਬਾਅਦ ਬੈਂਗਣ ਦੀ ਵੀ ਬਿਜਾਈ ਨਾਲ ਹੀ ਕਰਤੀ। ਇਹ ਖਤਮ ਹੋਣਗੇ ਤਾਂ ਨਾਲ ਦੀ ਨਾਲ ਬੈਂਗਣ ਚੱਲ ਪੈਣੇ ਨੇ। ਤੇ ਤੁਸੀਂ ਜਿਹੜੀ ਫਸਲ ਦੀ ਚੋਣ ਕਰਨੀ ਆ, ਉਹ ਫਸਲ ਦੀ ਉਸ ਦੀ ਚੋਣ ਕਰਨੀ ਆ ਜਿਹਦਾ ਬੂਟਾ ਜ਼ਿਆਦਾ ਵੱਡਾ ਨਾ ਹੋਵੇ, ਵੀ ਇਹ ਨਾ ਹੋਵੇ ਕਿਤੇ ਤੁਹਾਡੇ ਅਮਰੂਦ ਦੇ ਬੂਟੇ ਨੂੰ ਇਹ ਮਾਰ ਦੇਵੇ। ਉਹਦੇ ਵਿੱਚ ਵੀ ਜਿਹੜੀ ਤੁਸੀਂ ਨੇ ਫਸਲ ਕਰਨੀ ਆ, ਉਹ ਵੀ ਬੈੱਡ ਬਣਾ ਕੇ ਬੈੱਡ ਦੇ ਵਿੱਚ ਉੱਤੇ ਹੀ ਕਰੋ ਤਾਂ ਕਿ ਨਦੀਨ ਨਾ ਜ਼ਿਆਦਾ ਹੋਣ। ਜੇਕਰ ਸਾਈਡਾਂ ਤੇ ਕਿਤੇ ਕੋਈ ਜਗ੍ਹਾ ਜਿਵੇਂ ਬਚਦੀ ਆ ਤਾਂ ਥੋੜੇ ਬਹੁਤੇ ਨਦੀਨ ਹੁੰਦੇ ਨੇ, ਤਾਂ ਤੁਸੀਂ ਇਸ ਦੇ ਉੱਤੇ ਪੈਰਾਕੋਟ ਨਾਂ ਦੀ ਦਵਾਈ ਆਉਂਦੀ ਆ, ਉਸ ਨੂੰ ਮਾਰ ਕੇ ਫਸਲ ਦੇ ਉੱਤੇ ਤੇ ਅਮਰੂਦ ਦੇ ਉੱਤੇ ਨਾ ਪੈਣ ਦਿਓ, ਤੇ ਫਿਰ ਤੁਸੀਂ ਆਪਣੀ ਉਸ ਦਾ ਵੀ ਇਲਾਜ ਕਰ ਸਕਦੇ ਹੋ, ਨਦੀਨਾਂ ਦਾ ਵੀ ਮਤਲਬ ਗਡਾਈ ਤੋਂ ਬਿਨਾਂ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਸ ਬੂਟੇ ਨੂੰ ਪਾਣੀ ਲਾ ਕੇ, ਤੁਹਾਨੂੰ ਪਤਾ ਹੀ ਆ ਬੂਟੇ ਕਿਵੇਂ ਉਹ ਕਰਨੇ ਨੇ, ਤੇ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਇਸ ਬੂਟੇ ਦੀ ਜੜ ਦੇ ਵਿੱਚੋਂ ਥੱਲੋਂ ਬੂਟੇ ਦੀ ਜੜ ਆ ਜਿੱਥੋਂ, ਉਥੋਂ ਉੱਪਰ ਗ੍ਰਾਫਟਿੰਗ ਕਰੀ ਹੁੰਦੀ ਆ, ਉਹ ਤੁਹਾਨੂੰ ਸਾਰੀ ਜਿੱਥੋਂ ਤੁਸੀਂ ਬੂਟੇ ਲਾਉਂਗੇ ਜਾਣਕਾਰੀ ਦੇ ਦੂਗਾ। ਉਸਨੇ ਕੀ ਕਰਦੀ ਆ, ਉਹ ਦੇਖੋ ਇਸ ਤਰ੍ਹਾਂ ਥੱਲੋਂ ਫੁੱਟ ਆਉਂਦੀ ਆ, ਇਹਦੀ ਤੜਾਈ ਕਰਦੇ ਰਹਿਣਾ। ਇੱਥੋਂ ਗ੍ਰਾਫਟਿੰਗ ਹੋਇਆ ਹੋਇਆ ਇਹ। ਜੇ ਹੁਣ ਆਪਾਂ ਗੱਲ ਕਰੀਏ, ਇਹ ਬੂਟਾ 3 ਸਾਲਾਂ ਤੋਂ ਛੋਟਾ, ਲਗਭਗ 3 ਸਾਲਾਂ ਦਾ ਥੋੜੇ ਟਾਈਮ 'ਚ ਹੋ ਜਾਊਗਾ। ਤੇ ਬਾਕੀ ਟਾਈਮ ਟਾਈਮ ਨਾਲ ਇਸ ਦੀ ਕਾਟਿੰਗ ਕਰਨੀ ਆ। ਕਾਟਿੰਗ ਦੀ ਵੀਡੀਓ ਮੈਂ ਪਹਿਲਾਂ ਵੀ ਪਾਈ ਆ ਤੇ ਹੋਰ ਵੀ ਪਾਉਂਗਾ, ਤੁਸੀਂ ਕਾਟਿੰਗ ਦੇ ਬਾਰੇ ਵੀ ਜਾਣਕਾਰੀ ਲੈ ਸਕਦੇ ਹੋ। ਤੇ ਜੇ ਗੱਲ ਕਰੀਏ ਕਾਣੇ ਹੋਣ ਦੀ, ਜਿਵੇਂ ਅਗਲਾ ਕਹਿੰਦਾ ਵੀ ਅਮਰੂਦਾਂ ਦਾ ਬੂਟੇ ਤਾਂ ਸਾਡੇ ਹੈਗੇ ਨੇ ਤਾਂ ਕਾਣੇ ਹੋ ਜਾਂਦੇ ਨੇ। ਦੇਖੋ ਜੀ, ਜਿਹੜੀ ਇਹ ਹਿਸਾਰ ਸਫੈਦਾ ਵੈਰਾਈਟੀ ਹੈ, ਇਹ ਬਹੁਤ ਘੱਟ ਕਾਣੇ ਹੁੰਦੀ ਹੈ। ਪਰ ਜਿਹੜਾ ਮੰਨ ਲਓ ਬਰਸਾਤੀ ਫਲ ਹੁੰਦਾ, ਜਿਹੜਾ ਹੁਣ ਅੱਗੇ ਜਾ ਕੇ ਫਲ ਆਉਣਾ, ਉਸ ਦੇ ਵਿੱਚ ਇਹਦੇ ਵਿੱਚ ਵੀ ਕਾਣੇ ਹੋ ਜਾਂਦੇ ਨੇ ਜੇਕਰ ਆਪਾਂ ਇਸ ਦੀ ਕੇਅਰ ਸਹੀ ਨਾ ਕਰੀਏ। ਉਹ ਕਿਵੇਂ ਕਰਨੀ ਆ? ਉਸ ਦੇ ਵਿੱਚ ਜੀ ਦੇਖੋ ਤੁਸੀਂ ਕੀ ਕਰਨਾ, ਬਰਸਾਤੀ ਫਸਲ ਦੇ ਵਿੱਚ ਅਮਰੂਦ ਆ ਜਿਹੜਾ ਥੋੜਾ ਜਿਹਾ ਕਾਣਾ ਜ਼ਿਆਦਾ ਹੀ ਹੁੰਦਾ, ਉਹਦੀ ਰੋਕਥਾਮ ਆਪਾਂ ਨੇ ਕਿਵੇਂ ਕਰਨੀ ਆ? ਦੇਖੋ ਜੀ, ਤੁਸੀਂ ਨੇ ਖਿਆਲ ਕੀ ਰੱਖਣਾ, ਦੇਸੀ ਭਾਸ਼ਾ ਦੇ ਵਿੱਚ ਜਦੋਂ ਇਹ ਗੋਲੀ ਸਾਈਜ਼ ਅਮਰੂਦ ਹੁੰਦਾ, ਮੰਨ ਕੇ ਚੱਲੋ ਵੀ ਹੁਣ ਫੁੱਲ ਤੇ ਆ, ਥੋੜਾ ਗੋਲੀ ਸਾਈਜ਼ ਹੁੰਦਾ, ਤਾਂ ਤੁਸੀਂ ਕੀ ਕਰਨਾ ਇਹਦੇ ਉੱਤੇ, ਜੇ ਆਪਾਂ ਕੈਮੀਕਲ ਦੇ ਵਿੱਚ ਗੱਲ ਕਰੀਏ ਤਾਂ ਮੈਲਾਥੀਨ ਦੀ ਸਪਰੇਅ ਆ ਜਿਹੜੀ ਉਹ 7 ਦਿਨਾਂ ਬਾਅਦ ਕਰਨੀ ਆ। ਇਸ ਤਰ੍ਹਾਂ ਇਸ ਤੋਂ ਥੋੜਾ ਜਿਹਾ ਦੇਖੋ, ਇਸ ਨੂੰ ਮੱਖੀ ਕਾਣਾ ਕਰ ਸਕਦੀ ਹੈ। ਮੈਲਾਥੀਨ ਨਾਂ ਦੀ ਦਵਾਈ ਆ ਜਿਹੜੀ, ਉਸ ਨੂੰ ਆਪਾਂ 7 ਦਿਨਾਂ ਬਾਅਦ ਕਰ ਸਕਦੇ ਆ। ਇਹ 1 ਲੀਟਰ ਦੇ ਵਿੱਚ 2.5 ਤੋਂ 3 ml ਪਾ ਕੇ ਆਪਾਂ ਕਰ ਸਕਦੇ ਆ।
ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆਰਗੈਨਿਕ ਤਰੀਕੇ ਨਾਲ, ਜਿਹਦੇ ਵਿੱਚ ਮਤਲਬ ਜ਼ਹਿਰਾਂ ਵੀ ਉੱਤੇ ਨਾ ਛਿੜਕੀਆਂ ਜਾਣ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਅੱਜ ਦੇ ਟਾਈਮ ਦੇ ਵਿੱਚ। ਜ਼ਹਿਰਾਂ ਤੋਂ ਲੋਕ ਆਪਣੇ ਘਰਾਂ ਦੇ ਲਈ ਜੋ ਬੂਟੇ ਲਾਉਂਦੇ ਨੇ, ਉਹ ਸੋਚਦੇ ਨੇ ਵੀ ਫੇਰ ਫਾਇਦਾ ਕੀ ਹੈ ਲਾਏ ਦਾ, ਜੇ ਆਪਾਂ ਨੇ ਜ਼ਹਿਰ ਹੀ ਖਾਣੀ ਆ, ਆਪਾਂ ਕੋਈ ਦਵਾਈ ਨਾ ਛਿੜਕੀਏ। ਉਹਦੇ ਲਈ ਜੀ ਤੁਹਾਨੂੰ ਮੈਂ ਦੱਸ ਦਿੰਨਾ, ਇੱਕ ਤੁਹਾਡੇ ਲਵੇ ਲਗਭਗ 15-20 ਦਿਨ ਪੁਰਾਣੀ ਖੱਟੀ ਲੱਸੀ ਹੋਣੀ ਚਾਹੀਦੀ ਆ। ਖੱਟੀ ਲੱਸੀ ਦੇ ਵਿੱਚ ਤੁਸੀਂ ਥੋੜਾ ਗੁੜ ਜਾਂ ਸ਼ੱਕਰ ਮਿਲਾ ਕੇ ਘੋਲ ਕੇ ਚੰਗੀ ਤਰ੍ਹਾਂ ਉਸ ਨੂੰ ਤੁਸੀਂ ਲਗਭਗ 100 ml ਕਿਸੇ ਡੱਬੇ ਨੂੰ ਵੱਢ ਕੇ ਉਸ ਦੇ ਵਿੱਚ ਪਾ ਕੇ ਅਮਰੂਦ ਦੀ ਜੜ ਦੇ ਵਿੱਚ ਰੱਖ ਦੇਣਾ। ਜੇਕਰ ਤੁਹਾਡਾ ਇੱਕ ਬੂਟਾ ਤਾਂ ਤੁਸੀਂ ਇੱਕ ਜਗ੍ਹਾ ਰੱਖ ਦਿਓ। ਜੇਕਰ ਤੁਹਾਡੇ ਮੰਨ ਲਓ ਜ਼ਿਆਦੇ ਬੂਟੇ ਨੇ, ਜਿਵੇਂ ਮੰਨ ਲਓ ਵੀ 50 ਬੂਟੇ ਨੇ, ਤਾਂ ਤੁਸੀਂ ਚਾਰ ਪੰਜ ਥਾਵਾਂ ਤੇ ਰੱਖ ਦਿਓ, ਉਹ ਕੋਈ ਵੱਡੀ ਗੱਲ ਨਹੀਂ। ਤੇ ਇਸ ਤਰ੍ਹਾਂ ਕਰ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰੀਏ ਜੀ, ਇੱਕ ਫਰੂਟ ਫਲਾਈ ਟਰੈਪ ਨਾਲ ਵੀ ਆਪਾਂ ਆਪਣਾ ਕਾਣਾ ਹੋਣ ਤੋਂ ਅਮਰੂਦ ਨੂੰ, ਫਰੂਟ ਨੂੰ ਬਚਾ ਸਕਦੇ ਹਾਂ। ਉਹ ਕਿਵੇਂ ਆ ਜੀ, ਮੈਂ ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਦਿੰਦਾ। ਫਰੂਟ ਫਲਾਈ ਟਰੈਪ ਨਾਲ ਕੰਟਰੋਲ ਕਰ ਸਕਦੇ ਹਾਂ ਜੀ। ਉਹ ਫਰੂਟ ਫਲਾਈ ਟਰੈਪ ਕੀ ਹੁੰਦਾ, ਮੈਂ ਤੁਹਾਨੂੰ ਦਿਖਾਉਣਾ। ਇਹ ਆਪਣਾ ਪਿਛਲੇ ਸਾਲ ਦਾ ਲਾਇਆ ਹੋਇਆ, ਆਪਾਂ ਹਜੇ ਲਾਉਣਾ ਸ਼ੁਰੂ ਨਹੀਂ ਕੀਤਾ। ਇਹਦੇ ਵਿੱਚ ਲਿਊਰ ਕਹਿੰਦੇ ਨੇ ਜੀ ਇਸ ਨੂੰ। ਇਹ ਲੱਕੜ ਹੁੰਦੀ ਹੈ, ਲੱਕੜ ਦੇ ਨੂੰ ਇੱਕ ਦਵਾਈ ਦੇ ਵਿੱਚ ਭਿਉਂ ਕੇ ਕੱਢਿਆ ਹੁੰਦਾ। ਉਸ ਤੋਂ ਬਾਅਦ ਇਸ ਨੂੰ ਲੱਕੜ ਨੂੰ ਤਾਗੇ ਨਾਲ ਬੰਨ੍ਹ ਕੇ ਇਹਦੇ ਵਿੱਚ ਦੀ ਦੇਖੋ ਜੀ ਇਸ ਤਰ੍ਹਾਂ ਕੱਢ ਕੇ, ਇਸ ਤਰ੍ਹਾਂ ਲਾ ਕੇ ਇਸ ਨੂੰ ਢੱਕਣ ਬੰਦ ਕੀਤਾ ਜਾਂਦਾ ਜੀ। ਇਹਦੀ ਗੱਲ ਕਰੀਏ ਤਾਂ ਇਹ 60-70 ਕੁ ਰੁਪਏ ਦਾ ਲਗਭਗ ਹੁੰਦਾ ਜੀ। ਜੇ ਆਪਾਂ ਯੂਨੀਵਰਸਿਟੀ ਤੋਂ ਲੈਂਦੇ ਹਾਂ ਤਾਂ 100-150 ਰੁਪਏ ਦਾ ਹੁੰਦਾ ਜੀ। ਹੁੰਦਾ ਇੱਕੋ ਹੀ ਹੈ, ਇਹਦੇ ਵਿੱਚ ਕੋਈ ਫਰਕ ਨਹੀਂ ਹੁੰਦਾ ਐਡਾ। ਜੇਕਰ ਆਪਾਂ ਥੋੜਾ ਜਿਹਾ ਮਜ਼ਬੂਤ ਲਈਏ, ਮਜ਼ਬੂਤ ਦੀ ਪਰ ਲੋੜ ਨਹੀਂ ਹੁੰਦੀ, ਕਿਉਂਕਿ ਇੱਕ ਸੀਜ਼ਨ ਬਾਅਦ ਤਾਂ ਆਪਣਾ ਹਨੇਰੀ ਨੂਰੀ ਉਡਾ ਕੇ ਲੈ ਜਾਂਦੀ ਹੈ ਕਿਧਰੇ, ਤੇ ਆਉਂਦਾ ਨਹੀਂ, ਤਾਂ ਉਹ ਥੋੜਾ ਮਹਿੰਗਾ ਹੁੰਦਾ, ਪਰ ਇਹ ਡਿਸਪੋਜ਼ਲ ਟਾਈਪ ਹੁੰਦਾ ਜੀ। ਇਸ ਨੂੰ ਆਪਾਂ ਲਿਊਰ ਨੂੰ ਇਸ ਦੇ ਵਿੱਚੋਂ ਪਾੜਨਾ, ਪਾੜ ਕੇ ਲੱਕੜ ਦੇ ਵਿੱਚ ਗਲੀ ਕਰੀ ਹੋਈ ਆ ਗਲੀ, ਉਦੋਂ ਬਾਅਦ ਆਪਾਂ ਕੀ ਕਰਨਾ, ਰੱਸੀ ਦੇ ਨਾਲ ਬੰਨ੍ਹ ਕੇ ਉਦੋਂ ਬਾਅਦ ਇੱਥੋਂ ਦੀ ਕੱਢ ਕੇ ਇਸ ਤਰ੍ਹਾਂ ਲਟਕਾ ਦੇਣਾ ਜੀ। ਇਹ ਆਪਾਂ 1 ਏਕੜ ਦੇ ਵਿੱਚ ਲਗਭਗ 20-25 ਲਾ ਸਕਦੇ ਹਾਂ ਜੀ। ਲਾਉਣ ਦਾ ਜਿਹੜਾ ਟਾਈਮ ਟੇਬਲ ਆ, ਉਹੀ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਅਮਰੂਦ ਗੋਲੀ ਸਾਈਜ਼ ਦਾ ਹੋ ਗਿਆ, ਇਹ ਜੁਲਾਈ ਦੇ ਲਗਭਗ ਲੱਗਦਾ ਜੀ। ਉਸ ਟਾਈਮ ਤੇ ਇਸ ਨੂੰ ਆਪਾਂ ਲਾ ਕੇ, ਇਹ ਸਾਰੀਆਂ ਫਸਲਾਂ ਤੇ ਲੱਗਦਾ। ਜਿਵੇਂ ਮੈਂ ਤੁਹਾਨੂੰ ਕਿਹਾ ਵੀ ਇਹ ਜੁਲਾਈ ਦੇ ਟਾਈਮ ਤੇ ਲੱਗਦਾ, ਅਮਰੂਦ ਦੇ ਜੁਲਾਈ ਦੇ ਟਾਈਮ ਤੇ ਲੱਗਦਾ, ਹੋਰ ਫਸਲਾਂ ਤੇ ਹੋਰ ਟਾਈਮਾਂ ਤੇ ਲੱਗਦਾ। ਜੇਕਰ ਕਈ ਵੀਰ ਕੀ ਕਰਦੇ ਨੇ, ਜੁਲਾਈ ਦੇ ਟਾਈਮ ਦੇ ਵਿੱਚ ਲੈ ਕੇ ਸਾਰੀਆਂ ਫਰੂਟਾਂ ਤੇ ਲਾ ਦਿੰਦੇ ਨੇ, ਉਹ ਫਿਰ ਅਮਰੂਦ ਤੇ ਇਕੱਲੇ ਤੇ ਕੰਮ ਕਰਦਾ। ਉਸ ਟਾਈਮ ਤੇ ਇਹਦਾ ਟਾਈਮ ਟੇਬਲ ਆ ਲਾਉਣ ਦਾ। ਜੇਕਰ ਤੁਸੀਂ ਇਹਨੂੰ ਸਹੀ ਟਾਈਮ ਤੇ ਨਹੀਂ ਲਾ ਸਕੇ ਤਾਂ ਤੁਹਾਡੇ ਇਸ ਨੇ ਕੁਛ ਨਹੀਂ ਕਰਨਾ। ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ, ਇਹ ਲਾਉਣ ਦਾ ਟਾਈਮ ਆ। ਵਿੱਚ ਵਿੱਚ ਵੀਰਾਂ ਦੇ ਫੋਨ ਵੀ ਆਉਣਗੇ, ਕਹਿਣਗੇ ਵੀ ਅਸੀਂ ਨੇ ਲਾਇਆ ਸੀ, ਸਾਡੇ ਤਾਂ ਕਾਣਾ ਹੋ ਗਿਆ ਸੀ। ਇਹੀ ਕਾਰਨ ਆ, ਇਹਨੂੰ ਲਾਉਣ ਦਾ ਟਾਈਮ ਬਹੁਤ ਦੇਖ ਕੇ ਕਰਨਾ ਪੈਂਦਾ ਵੀ ਕਿਸ ਟਾਈਮ ਤੇ ਮੱਖੀ ਹੁੰਦੀ ਆ। ਇਹ ਫਰੂਟ ਫਲਾਈ ਮੱਖੀ ਨੂੰ ਕੀ ਕਰਦਾ ਜੀ, ਆਪਣੇ ਇਹਦੀ ਜਿਹੜੀ ਉਹ ਆ, ਮੰਨ ਲਓ ਵੀ ਸੁਗੰਧ ਆ, ਉਹ ਆਪਣੇ ਤੇ ਖਿੱਚ ਲੈਂਦੀ ਹੈ। ਖਿੱਚਣ ਤੋਂ ਬਾਅਦ ਉਹ ਇਸ ਦੇ ਵਿੱਚ ਆ ਜਾਂਦਾ ਆ ਜਾਂਦਾ ਹੈਗਾ, ਮੇਲ ਆ ਜਾਂਦਾ ਹੈਗਾ। ਮੇਲ ਆਉਣ ਤੋਂ ਬਾਅਦ ਉਹ ਇਹਦੇ ਵਿੱਚ ਸਾਰੇ ਇਕੱਠੇ ਹੋ ਜਾਂਦੇ ਨੇ, ਇਕੱਠੇ ਹੋ ਕੇ ਇਹਦੇ ਵਿੱਚ ਹੀ ਉਹ ਮਰ ਜਾਂਦੇ ਨੇ ਤੇ ਅੱਗੇ ਜਾ ਕੇ ਉਹ ਨਹੀਂ ਹੁੰਦਾ ਤੇ ਮੱਖੀ ਦਾ ਵਾਧਾ ਨਹੀਂ ਹੁੰਦਾ। ਇਸ ਤਰ੍ਹਾਂ ਤੁਸੀਂ ਇਸ ਦੇ ਉੱਤੇ ਫਰੂਟ ਫਲਾਈ ਟਰੈਪ ਨਾਲ ਵੀ ਕਾਣੇ ਹੋਣ ਤੋਂ ਬਚਾ ਸਕਦੇ ਹੋ। ਬਾਕੀ ਜਿਵੇਂ ਆਪਾਂ ਗੱਲ ਕਰੀਏ ਮੈਲਾਥੀਨ ਦੀ ਵੀ ਇਸ ਤੇ ਸਿਫਾਰਸ਼ ਆ ਤੇ ਫੈਨਬਲ ਨਾਂ ਦੀ ਵੀ ਆ। ਫੈਨਬਲ ਨਾਂ ਦੀ ਦਾ ਮੈਂ ਘੱਟ ਨਾਮ ਤਾਂ ਲੈਤਾ ਇਸ ਕਰਕੇ ਕਿਉਂਕਿ ਫੈਨਬਲ ਕਿਸਾਨ ਵੀਰਾਂ ਨੂੰ ਕਈ ਵਾਰੀ ਮਿਲਦੀ ਨਹੀਂ, ਅੱਜ ਕੱਲ੍ਹ ਘੱਟ ਮਿਲਦੀ ਆ। ਜਾਂ ਆਪਾਂ ਸੈਪਰ ਨਾਲ ਵੀ ਕਰ ਸਕਦੇ ਆ ਤੇ ਲੈਮਡਾ ਨਾਲ ਵੀ ਕਰ ਸਕਦੇ ਆ, ਜਿਹੜੀ ਦਵਾਈ ਇਸ ਨੂੰ ਮਤਲਬ ਫਰੂਟ ਫਲਾਈ ਨੂੰ ਖਤਮ ਕਰੂ। ਅੱਜ ਕੱਲ੍ਹ ਫਰੂਟ ਫਲਾਈ ਦੀ ਬਹੁਤ ਵੱਡੀ ਸਮੱਸਿਆ ਵੀਰੇ, ਖਰਬੂਜੇ ਤੇ ਬਹੁਤ ਜ਼ਿਆਦਾ ਆਉਂਦੀ ਆ, ਤੋਰੀ ਤੇ ਵੀ ਆਉਂਦੀ ਆ ਤੇ ਖੀਰੇ ਤੇ ਵੀ ਆਉਂਦੀ ਆ। ਬਾਅਦ ਦੇ ਵਿੱਚ ਫਲ ਜਦੋਂ ਕਾਣਾ ਹੋ ਜਾਂਦਾ ਤਾਂ ਉਦੋਂ ਕਿਸਾਨ ਵੀਰਾਂ ਨੂੰ ਪਤਾ ਲੱਗਦਾ ਵੀ ਇਹ ਤਾਂ ਖਰਾਬ ਹੋ ਗਿਆ। ਉਸ ਤੋਂ ਬਾਅਦ ਉਸ ਦੇ ਉੱਤੇ ਸਪਰੇਹਾਂ ਕਰੀ ਜਾਂਦੇ ਨੇ, ਉਹਨਾਂ ਦਾ ਕੋਈ ਫਾਇਦਾ ਨਹੀਂ। ਜਦੋਂ ਤੁਹਾਡੇ ਅਮਰੂਦ ਤੁਸੀਂ ਤੋੜ ਕੇ ਖਾਣ ਲੱਗੇ ਤਾਂ ਉਸ ਦੇ ਵਿੱਚੋਂ ਕਾਣਾ ਨਿਕਲਦਾ, ਤਾਂ ਤੁਸੀਂ ਉਹਦੇ ਉੱਤੇ ਜਿਹੜੀ ਮਰਜ਼ੀ ਦਵਾਈ ਕਰ ਲਓ, ਉਹ ਕੋਈ ਕੰਮ ਨਹੀਂ ਕਰਦੀ। ਜਿਹੜਾ ਮਰਜ਼ੀ ਲੂਰ ਲਾ ਲਓ, ਟਰੈਪ ਲਾ ਲਓ, ਕੁਛ ਨਹੀਂ ਕਰਦਾ। ਇਹਦਾ ਟਾਈਮ ਆ ਜੀ ਇਸ ਦੇ ਵਿੱਚ ਜਦੋਂ ਫਰੂਟ ਥੋੜਾ ਕੱਚਾ ਹੁੰਦਾ, ਛੋਟਾ ਹੁੰਦਾ, ਸੋਹਲ ਹੁੰਦਾ, ਤਾਂ ਉਸ ਟਾਈਮ ਤੇ ਆ ਕੇ ਜਿਹੜੀ ਮੱਖੀ ਆ, ਉਹ ਮੱਖੀ ਇਸ ਦੇ ਵਿੱਚ ਆਪਣਾ ਡੰਗ ਮਾਰ ਕੇ ਆਂਡੇ ਦੇ ਜਾਂਦੀ ਹੈ। ਤੁਹਾਨੂੰ ਦੇਖਣ ਨੂੰ ਫਲ ਦਾ ਪਤਾ ਨਹੀਂ ਲੱਗਦਾ, ਬਿਲਕੁਲ ਸਹੀ ਲੱਗਦਾ। ਤੇ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਫਰੂਟ ਪੱਕਣ ਤੇ ਜਾਂਦਾ ਤਾਂ ਉਹ ਅੰਦਰੋਂ ਅੰਦਰੀ ਨਾਲੇ ਤਾਂ ਸੜੀ ਜਾਂਦਾ, ਕਿਉਂਕਿ ਜਿਹੜਾ ਅੰਦਰ ਮਤਲਬ ਆਂਡਾ ਦਿੱਤਾ ਹੁੰਦਾ ਉਸ ਤੋਂ ਸੁੰਡ ਬਣ ਜਾਂਦਾ। ਉਹ ਸੁੰਡਾ ਜਿਹੜਾ ਉਹ ਤੁਹਾਡੀ ਮਤਲਬ ਫਰੂਟ ਨੂੰ ਖਾਂਦਾ ਰਹਿੰਦਾ। ਇਹ ਸਮੱਸਿਆ ਦੀ ਗੱਲ ਕਰੀਏ ਤਾਂ ਇਹ ਖਰਬੂਜੇ ਤੇ ਬਹੁਤ ਪਾਈ ਜਾਂਦੀ ਹੈ, ਤਰਬੂਜ ਤੇ ਬਹੁਤ ਪਾਈ, ਤਰਬੂਜ ਤੇ ਥੋੜੀ ਘੱਟ ਪਾਈ ਜਾਂਦੀ ਹੈ, ਤੋਰੀ ਤੇ ਵੀ ਆਉਂਦੀ ਹੈ, ਖੀਰੇ ਤੇ ਵੀ ਆਉਂਦੀ ਹੈ, ਲਗਭਗ ਸਾਰੀਆਂ ਫਸਲਾਂ ਤੇ ਆਉਂਦੀ ਹੈ। ਇਹਦੇ ਵਿੱਚ ਆਪਾਂ ਸਬਜ਼ੀਆਂ ਦੀ ਖੇਤੀ ਕਰਕੇ, ਜਿਵੇਂ ਅਮਰੂਦਾਂ ਦੇ ਬਾਗ ਵਿੱਚ ਆਪਾਂ 2 ਸਾਲ 3 ਸਾਲ ਸਬਜ਼ੀਆਂ ਦੀ ਵਧੀਆ ਖੇਤੀ ਕਰ ਸਕਦੇ ਹਾਂ ਤੇ ਆਪਣਾ ਜਿਹੜਾ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਅਮਰੂਦ ਦਾ ਬਾਗ 3 ਸਾਲਾਂ ਦੇ ਵਿੱਚ ਤਿਆਰ ਹੁੰਦਾ, ਤਾਂ ਉਸ ਦੇ ਲਈ ਆਪਾਂ ਆਪਣੀ ਜਿਹੜੀ ਇਨਕਮ ਆ ਜਾਰੀ ਰੱਖ ਸਕਦੇ ਹਾਂ। ਤੁਸੀਂ ਇਹ ਮੰਨ ਕੇ ਚੱਲੋ ਜਿਵੇਂ ਹੁਣ ਆਪਣਾ ਕਣਕ ਝੋਨੇ ਤੋਂ ਆਉਂਦਾ ਹੀ ਆਪਾਂ ਨੂੰ 1 ਲੱਖ ਰੁਪਈਆ ਆਪਾਂ 1 ਕਿੱਲੇ ਦਾ ਕਮਾਉਂਦੇ ਆ, ਤਾਂ ਮੈਂ ਤੁਹਾਨੂੰ ਇਹ ਗੱਲ ਦਾ ਵਿਸ਼ਵਾਸ ਦਿਵਾਉਣਾ, ਜੇ ਤੁਸੀਂ ਇਹਦੇ ਵਿੱਚ ਸਬਜ਼ੀਆਂ ਦੀ ਖੇਤੀ ਕਰਦੇ ਹੋ, ਤੁਹਾਨੂੰ ਥੋੜਾ ਤਜਰਬਾ ਹੈਗਾ, ਤਾਂ ਤੁਸੀਂ ਇਹਦੇ ਵਿੱਚੋਂ 1.5-2 ਲੱਖ ਰੁਪਈਆ 1 ਏਕੜ ਦਾ ਅਮਰੂਦ ਤੋਂ ਬਿਨਾਂ ਸਬਜ਼ੀਆਂ ਤੋਂ ਕੱਢ ਸਕਦੇ ਹੋ। ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ, ਕਿਉਂਕਿ ਕਈ ਸਬਜ਼ੀਆਂ ਇਹਦੇ ਵਿੱਚ ਐਵੇਂ ਦੀਆਂ ਨੇ, ਮੈਂ ਤੁਹਾਨੂੰ ਦੱਸਾਂ, ਜਿਵੇਂ ਹੁਣ ਤੁਸੀਂ ਅੱਗੇ ਜਾ ਕੇ ਅਗੇਤੀ ਗੋਭੀ ਲਾਉਣੀ ਆ, ਉਧਰੋਂ ਥੋੜਾ ਮੌਸਮ ਗਰਮ ਹੈਗਾ, ਲੋ ਫੂਕਦੀ ਆ, ਜਾਂ ਤੁਸੀਂ ਮੰਨ ਲਓ ਵੀ ਗਰਮੈਸ਼ ਜ਼ਿਆਦਾ ਪੈਂਦੀ ਆ, ਤਾਂ ਜਦੋਂ ਤੁਸੀਂ ਇਸ ਦੇ ਵਿੱਚ ਵੱਟਾਂ ਪਾ ਕੇ ਇਹ ਓਲੀਆਂ ਪਾ ਕੇ ਤਿੰਨ ਵੱਟਾਂ ਪੈ ਜਾਣਗੀਆਂ, ਲਗਭਗ ਚਾਰ ਵੀ ਪੈ ਸਕਦੀਆਂ ਨੇ। ਤੇ ਗੋਭੀ ਲਾਉਂਗੇ ਤਾਂ ਤੁਹਾਡੇ ਇਹ ਸਮੱਸਿਆ ਵੀ ਬਹੁਤ ਘੱਟ ਹੋਊਗੀ, ਕਿਉਂਕਿ ਬਾਗ ਹੁੰਦਾ ਜਿਹੜਾ ਉਹ ਟੈਂਪਰੇਚਰ ਨੂੰ ਲੋ ਕਰ ਦਿੰਦਾ, ਠੰਡ ਕਰ ਦਿੰਦਾ। ਜਿਵੇਂ ਤੁਸੀਂ ਇਸ ਦੇ ਵਿੱਚ ਧਨੀਆ ਲਾ ਸਕਦੇ ਹੋ, ਧਨੀਆ ਬਹੁਤ ਵਧੀਆ ਤਰੀਕੇ ਨਾਲ ਹੋਊਗਾ। ਤੇ ਇਸ ਤਰ੍ਹਾਂ ਤੁਸੀਂ ਆਪਣੇ ਖੇਤ ਦੇ ਵਿੱਚ ਬਾਗ ਲਾ ਸਕਦੇ ਹੋ, ਬਾਗ ਲਾ ਕੇ ਚੰਗੀ ਕਮਾਈ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਕੀ ਗੱਲ ਆ, ਜਿਵੇਂ ਆਪਾਂ ਇਸ ਦੇ ਉੱਤੇ ਬੂਟਿਆਂ ਤੇ ਗੱਲ ਕਰੀਏ ਤਾਂ ਇਸ ਨੂੰ ਥੋੜੀ ਆਪਾਂ DAP ਖਾਦ ਦੇ ਸਕਦੇ ਹਾਂ ਟਾਈਮ ਟਾਈਮ ਨਾਲ। ਤੇ ਉਸ ਤੋਂ ਬਾਅਦ ਇਹਦੇ ਉੱਤੇ ਆਪਾਂ 13-0-45, 19-19 ਇਹ ਸਪਰੇਹਾਂ ਕਰ ਸਕਦੇ ਹਾਂ। ਜਦੋਂ ਆਪਣਾ ਅੱਗੇ ਜਾ ਕੇ ਫਲਾਂ ਤੇ ਵਗ ਗਿਆ ਬੂਟਾ, ਫੇਰ ਆਪਾਂ ਇਸ ਦੇ ਉੱਤੇ 13-0-45 ਕਰ ਸਕਦੇ ਹਾਂ। ਉਸ ਤੋਂ ਬਾਅਦ 52-0-34 ਵੀ ਕਰ ਸਕਦੇ ਹਾਂ। ਤੇ ਜਿੰਨੇ ਵੀ ਗਰੋਥ ਵਾਲੇ ਨੇ ਸਾਰੀ ਆਪਾਂ ਲਗਭਗ ਕਰ ਸਕਦੇ ਹਾਂ। ਕੋਈ ਵੱਡੀ ਇਸ ਦੇ ਉੱਤੇ ਗੱਲ ਨਹੀਂ ਹੈਗੀ ਵੀ ਜੇ ਆਪਾਂ ਕਹੀਏ ਬਹੁਤ ਵੱਡੀ ਗੱਲ ਹੈਗੀ, ਜਿਵੇਂ ਕਣਕ ਝੋਨੇ ਤੋਂ ਹਟ ਕੇ ਵੀ ਇਸ ਦੇ ਬਾਰੇ ਆਪਾਂ ਨੂੰ ਕੁਝ ਸਿੱਖਣਾ ਪਊਗਾ। ਸਭ ਤੋਂ ਵੱਡੀ ਗੱਲ ਇਸ ਦੀ ਕਾਟਿੰਗ ਦੀ ਆ, ਕਾਟਿੰਗ ਕਦੋਂ ਕਰਨੀ ਆ, ਕਿਵੇਂ ਕਰਨੀ ਆ। ਇਹ ਆਪਣੀ ਵੀਡੀਓ ਪਹਿਲਾਂ ਹੀ ਬਹੁਤ ਵੱਡੀ ਹੋ ਗਈ। ਮੈਂ ਉਸ ਦੇ ਵਿੱਚ ਤੁਹਾਨੂੰ ਕਾਟਿੰਗ ਬਾਰੇ ਵੀ ਪ੍ਰੋਪਰ ਜਾਣਕਾਰੀ ਦਊਂਗਾ ਵੀ ਕਿਵੇਂ ਕਾਟਿੰਗ ਕਰਨੀ ਹੈ। ਪਹਿਲਾਂ ਮੇਰੀ ਪਾਈ ਵੀ ਹੋਈ ਆ ਵੀਡੀਓ ਤੇ ਮੈਂ ਦੁਬਾਰੇ ਵੀ ਪਾਉਂਗਾ ਵੀ ਕਿਵੇਂ ਕਾਟਿੰਗ ਕਰੀਏ ਆਪਾਂ, ਕਿਸ ਟਾਈਮ ਤੇ ਕਰੀਏ। ਤੇ ਜਿਹੜੇ ਵੀਰਾਂ ਨੇ ਲਾਉਣਾ ਬੂਟਾ ਤਾਂ ਉਹ ਸਾਉਣ ਦੇ ਵਿੱਚ ਯਾਨੀ ਲਾ ਸਕਦਾ ਗਾ। ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਵੀ ਤੁਸੀਂ ਹਿਸਾਰ ਸਫੈਦਾ ਬਹੁਤ ਵਧੀਆ ਵਰਾਇਟੀ ਆ, ਉਹੀ ਲਾਓ ਤੇ ਕੋਈ ਇਹ ਚੱਕਰਾਂ 'ਚ ਨਾ ਪਾਓ ਜਿਵੇਂ ਤੁਹਾਨੂੰ ਮਾਲੀ ਕਹਿ ਦਿੰਦੇ ਨੇ ਵੀ ਆਹ ਫਲਾਣੀ ਵਰਾਇਟੀ, ਇਹ 1 kg, ਇਹ ਫਲਾਣਾ। ਜਿਵੇਂ ਹੁਣ ਵਿੱਚ ਵਿੱਚ ਵੀਰਾਂ ਦੇ ਫੋਨ ਆਉਣਗੇ ਵੀ 1 ਕਿਲੋ ਦਾ ਹੋ ਜਾਂਦਾ। ਜਿਹੜਾ 1 ਕਿਲੋ ਦਾ ਅਮਰੂਦ ਆ ਵੀਰੇ, ਉਹਦੀ ਮਾਰਕੀਟ ਬਿਲਕੁਲ ਘੱਟ ਆ, ਕੋਈ ਹੈਗੀ ਨਹੀਂ। ਤੇ ਇਸ ਕਰਕੇ ਇਸ ਦਾ ਸਾਈਜ਼ ਵੀ ਨਾਰਮਲ ਹੈਗਾ, ਕੋਈ ਵੱਡਾ ਸਾਈਜ਼ ਨਹੀਂ ਹੈਗਾ। ਤੇ ਤੁਸੀਂ ਜੇ ਲਾਉਣਾ ਤਾਂ ਹਿਸਾਰ ਸਫੈਦਾ ਲਾ ਸਕਦੇ ਹੋ, ਬਾਕੀ ਮਰਜ਼ੀ ਤੁਹਾਡੀ ਆ, ਮੇਰਾ ਕੰਮ ਆ ਤੁਹਾਨੂੰ ਦੱਸਣਾ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਕਿਵੇਂ ਦੀ ਜਾਣਕਾਰੀ ਲੱਗੀ ਤੁਹਾਨੂੰ, ਕੀ ਸਾਡੇ ਵਿੱਚ ਜਾਣਕਾਰੀ ਦੇਣ ਦੇ ਵਿੱਚ ਕਮੀ ਆ, ਕਿਉਂਕਿ ਅਸੀਂ ਵੀਡੀਓ ਵੀ ਆਪ ਹੀ ਬਣਾਉਂਦੇ ਆ ਲਗਭਗ ਤੇ ਜਾਣਕਾਰੀ ਵੀ ਦਿੰਦੇ ਆ। ਕਈ ਵਾਰੀ ਕੋਈ ਨਾ ਕੋਈ ਗਲਤੀ ਹੋ ਜਾਂਦੀ ਆ, ਤਾਂ ਤੁਸੀਂ ਨੇ ਮਾਫ ਕਰਨਾ, ਸਾਨੂੰ ਦੱਸ ਦਿਆ ਕਰੋ ਵੀ ਅਸੀਂ ਕੀ ਗਲਤੀ ਕਰਦੇ ਆ, ਅਸੀਂ ਤੁਹਾਡੇ ਲਈ ਅੱਗੇ ਤੋਂ ਉਹ ਗਲਤੀ ਨਹੀਂ ਕਰਾਂਗੇ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਧੰਨਵਾਦ ਜੀ।